ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ। ਹਮ ਸੰਤਨ ਕੀ ਰੈਣ ਪਿਆਰੇ, ਹਮ ਸੰਤਨ ਕੀ ਸਰਣਾ। ਹਮ ਸੰਤਨ ਕੀ ਰੈਨ ਪਿਆਰੇ, ਹਮ ਸੰਤਨ ਕੀ ਸਰਨਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ, ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ।
ਜਿੰਦੇ ਸਾਧੂ ਔਖੇ ਵੇਲੇ ਦਾ, ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ। ਨੀ ਜਿੰਦੇ ਸਾਧੂ ਔਖੇ ਵੇਲੇ ਦਾ, ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ।
ਜੀ ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ, ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ।
ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਵੇਲੇ ਦਾ, ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ, ਸਾਧੂ ਔਖੇ ਵੇਲੇ ਦਾ ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ।
ਜੀ ਔਖੇ ਵੇਲੇ ਦਾ ਗਹਿਣਾ, ਔਖੇ ਵੇਲੇ ਦਾ, ਔਖੇ ਵੇਲੇ ਦਾ ਗਹਿਣਾ, ਔਖੇ ਵੇਲੇ ਦਾ,
ਔਖੇ ਵੇਲੇ ਦਾ ਗਹਿਣਾ, ਔਖੇ ਵੇਲੇ ਦਾ, ਔਖੇ ਵੇਲੇ ਦਾ ਗਹਿਣਾ, ਔਖੇ ਵੇਲੇ ਦਾ, ਔਖੇ ਵੇਲੇ ਦਾ ਗਹਿਣਾ, ਔਖੇ ਵੇਲੇ ਦਾ, ਔਖੇ ਵੇਲੇ ਦਾ ਗਹਿਣਾ, ਔਖੇ ਵੇਲੇ ਦਾ।
ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ, ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ,
ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ, ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ,
ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ, ਗਹਿਣਾ ਨੀ ਜਿੰਦੇ ਸਾਧੂ ਔਖੇ ਵੇਲੇ ਦਾ।
ਹਮ ਸੰਤਨ ਕੀ ਰੈਣ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਨੀ, ਸੰਤ ਹਮਾਰਾ ਗਹਿਣਾ। ਸੋ ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜਕੀ ਨਿਵਾਜੀ ਹੋਈ ਗੁਰੂ ਪਿਆਰੀ ਔਰ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਸਾਧ ਸੰਗਤ ਜੀ ਉਸ ਭਾਗ ਹਾਸਲ ਹੋਇਆ ਹੈ। ਗੁਰੂ ਜੀ ਦੀ ਸੰਗਤ ਕਰਨ ਦਾ ਮੈਂ ਬੇਨਤੀ ਕਰਾਂ, ਜਿੰਨੀ ਵੀ ਸੰਗਤ ਭਾਈ ਗੁਰੂ ਜੀ ਦੀ ਹਜ਼ੂਰੀ ਵਿੱਚ ਸਜੇ ਹੋ, ਸਾਰੀ ਸੰਗਤ ਸਤਿਗੁਰਾਂ ਦੀ ਹਜ਼ੂਰੀ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰੋ, ਤਾਂ ਜੋ ਕਿ ਆਪਾਂ ਰਲ ਮਿਲ ਕੇ ਗੁਰਮਤਿ ਦੀਆਂ ਵਿਚਾਰਾਂ ਕਰੀਏ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਧਿਆਨ ਦੀ ਗੱਲ ਕਰੀਏ ਗੁਰੂ ਜੀ ਨੇ, ਕਹਿੰਦੇ ਕੀਰਤਨ ਤਾਂ ਪ੍ਰਵਾਨ ਆ ਜੇ ਧਿਆਨ ਲਾ ਕੇ ਕਰਾਂਗੇ, ਧਿਆਨ ਲਾ ਕੇ ਸੁਣਾਂਗੇ। ਔਰ ਰਹਿੰਦਾ ਸਮਾਂ ਆਪਾਂ ਬਾਬਾ ਜੀ ਪਾਸੋਂ ਸਰਵਣ ਕਰੀਏ ਜੀ। ਸਾਰੀ ਸੰਗਤ ਸਤਿਗੁਰਾਂ ਦੀ ਹਜ਼ੂਰੀ ਵਿੱਚ ਸਜਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।